ਬਹਾਦਰੀ ਦੇ ਕਿੱਸੇ, ਉਹਨਾਂ ਦੀ ਦਲੇਰੀ ਦੇ ਕਿੱਸੇ। ਪਰ ਜਦੋਂ ਹੌਲੀ-ਹੌਲੀ ਲਾਈਫ ਨੂੰ ਐਨਾਲਿਸਿਸ ਕੀਤਾ ਤਾਂ ਹੋਰ ਵੀ ਬੜੇ ਫੈਕਟਰ ਸਾਹਮਣੇ ਆਏ ਵੀ ਉਹ ਕੇਵਲ ਹੱਥਾਂ ਵਿੱਚ ਹਥਿਆਰ ਲੈ ਕੇ ਫੌਜੀ ਮਾਰਨ ਲਈ ਉਤਾਵਲਿਆਂ ਦਾ ਟੋਲਾ ਨਹੀਂ ਸੀ। ਇਹ ਵੱਖਰੀ ਗੱਲ ਹੈ ਕਿ ਜਦੋਂ ਕੋਈ ਖਾਲਸੇ ਤੇ ਚੜ੍ਹ ਕੇ ਆਉਂਦਾ ਤੇ ਫਿਰ ਗੁਰੂ ਸਾਹਿਬ ਨੇ ਸਾਨੂੰ ਤੇਗ ਵੀ ਬਖਸ਼ੀ ਹੈ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਜਦੋਂ ਸਾਡੇ ਤੇ ਚੜ੍ਹ ਕੇ ਆਏ ਤੇ ਮੂੰਹ ਤੋੜਵਾਂ ਜਵਾਬ ਵੀ ਐਸਾ ਦਿੱਤਾ, ਜਿਵੇਂ ਸੰਤ ਕਹਿੰਦੇ ਸੀ ਵੀ ਭਰ ਭਰ ਕੇ ਗੱਡੀਆਂ ਤੋਰਾਂਗੇ, ਇਹ 'ਚ ਕੋਈ ਅਤਕਥਨੀ ਨਹੀਂ। ਐਵੇਂ ਹੀ ਜੰਗ ਹੋਇਆ ਜਿਵੇਂ ਚਮਕੌਰ ਦੀ ਗੜ੍ਹੀ ਦੀ ਅਸਾਵੀਂ ਲੜਾਈ ਹੋਈ ਸੀ। ਮੁੱਠੀ ਭਰ ਸਿੰਘ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਹਿੰਦ ਦੀ ਸਰਕਾਰ, ਜਿਹਨੇ ਤਿੰਨ ਕੰਟਰੀਜ਼ ਤੋਂ ਸਹਾਇਤਾ ਲਈ, ਰਸ਼ੀਆ, ਯੂਕੇ ਤੇ ਇਜ਼ਰਾਈਲ ਦੀ ਇੱਕ ਕੰਪਨੀ ਨੂੰ ਹਾਇਰ ਕੀਤਾ ਸੀ, ਜਿਹੜੀ ਦੁਨੀਆ ਭਰ ਦੇ ਵਿੱਚ ਇਹੋ ਜਿਹੇ ਆਪਰੇਸ਼ਨਸ ਕਰਨ ਦੇ ਵਿੱਚ ਮਾਹਿਰ ਮੰਨੀ ਜਾਂਦੀ ਸੀ, ਜਿਹਨੇ ਟ੍ਰੇਨਿੰਗ ਦਿੱਤੀ ਸਾਡੇ ਵਿਸ਼ੇਸ਼ ਕਮਾਂਡੋਆਂ ਨੂੰ। ਕਾਹਦੇ ਲਈ? ਕਿ ਜਾਓ, ਜਾ ਕੇ ਹਰਿਮੰਦਰ ਤੇ ਅਟੈਕ ਕਰਕੇ ਤੇ ਉਹਨਾਂ ਮੁੱਠੀ ਭਰ ਨੂੰ ਜਿੰਦਾ ਫੜ ਲਿਆਓ।